ਸੀਗਾ।
ਮਤਲਬ ਬੱਤੀ ਘੰਟੇ ਚੱਲਿਆ। ਬਾਈ, ਮੈਨੂੰ ਇੱਕ ਰਾਏ ਹੋਰ ਦਿਓ।
ਹਾਂਜੀ।
ਹੁਣ ਇਹ ਟਰੈਕਟਰ ਕਈ ਵਾਰ ਹਰਿਆਣੇ ਚਲਾ ਜਾਵੇ, ਹਿਮਾਚਲ ਚਲਾ ਜਾਵੇ, ਆਪਾਂ ਬਿੱਲ ਉਹਨਾਂ ਦੇ ਨਾਂ ਤੇ ਕਟਵਾ ਦਾਂਗੇ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਜਿੱਥੋਂ ਦਾ ਗਾਹਕ ਹੋਇਆ ਉਹਦੇ ਨਾਂ ਦੇ ਉੱਥੋਂ ਦੇ ਬਿੱਲ ਕਟਾ ਦੇ।
ਓਕੇ ਜਾਨੀ ਕਿ ਸੱਜਣ ਕੋਈ ਵੀ ਹੋਇਆ, ਫਸਟ ਓਨਰ ਬਣੂਗਾ?
ਹਾਂਜੀ ਹਾਂਜੀ।
ਹਨਾ, ਕੱਲਾ ਕੱਲਾ ਜਿਵੇਂ ਕਿ ਕੰਡਾ ਜਾਂ ਟਾਇਰਾਂ ਤੇ ਉਵੇਂ ਖੜਾ, ਚੈੱਕ ਕਰਵਾ ਦੇ ਬਾਈ।
ਹਾਂਜੀ ਹਾਂਜੀ।
ਇਧਰਲੇ ਪਾਸੇ ਵੀ ਆ ਜਾ, ਮਾਰਕਾ ਵੀ ਉਵੇਂ ਦਿਖਾ ਦੇ ਹਲੇ ਤੱਕ ਲੈ।
ਕੈਸ਼ ਦਾ ਟਰੈਕਟਰ ਹੈ ਜੀ।
ਹੂੰ
ਕੋਈ ਲੋਨ ਨਹੀਂ ਟਰੈਕਟਰ ਤੇ, ਫਸਟ ਓਨਰ ਹੈ ਜੀ।
ਓਕੇ
ਇੱਕ ਹਜ਼ਾਰ ਤੇ ਪੈਂਤੀ ਘੰਟੇ ਜੈਨੂਅਨ ਚੱਲਿਆ, ਮੀਟਰ ਬੈਕ ਦੀ ਮੇਰੀ ਗਾਰੰਟੀ ਹੈ, ਗਾਹਕ ਜਿੱਥੋਂ ਮਰਜ਼ੀ ਆਵੇ ਤੇ ਜਿੱਥੋਂ ਮਰਜ਼ੀ ਚੈੱਕ ਕਰਾ ਲੇ।
ਲੈ ਵੀ ਮਿੱਤਰੋ।
ਠੀਕ ਹੈ, ਇਹ ਆਪਣੇ ਪਿੰਡ ਹੀ ਨਵਾਂ ਨਿਕਲਿਆ ਹੋਇਆ।
ਅਸੀਂ ਇੱਥੋਂ ਦੇ ਨਿਕਲਿਆ ਹੋਇਆ, ਤੁਹਾਡੇ ਪਿੰਡ ਦੇ?
ਹਾਂਜੀ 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 ਹਾਂਜੀ, ਆਪਾਂ ਪਿੰਡੋਂ ਹੀ ਲਿਆ।
ਫਿਰ ਤਾਂ ਗਾਰੰਟੀ ਪੂਰੀ ਹੈ, ਆਪਣੀਆਂ ਨਜ਼ਰਾਂ ਦੇ ਸਾਹਮਣੇ ਚੱਲਿਆ ਹੋਇਆ ਹੈ।
ਹਾਂ, ਇੱਕ ਸੌ ਇੱਕ ਪਰਸੈਂਟ ਗਾਰੰਟੀ ਆ, ਕੋਈ ਆਪਾਂ ਨੂੰ ਦਸ ਦਿਨ ਵਾ ਕੇ ਪੈਸੇ ਦੇ ਜੀ।
ਬਾਜੇ ਖਾਨੇ ਦੇ ਨੇੜੇ ਮਿੱਤਰੋ ਪਿੰਡ ਪਹੁੰਚੇ ਆ ਜੀਦੇ। ਆ ਕੋਕਾ ਕੰਡੀਸ਼ਨ ਟਰੈਕਟਰ ਸੱਜਣੋ ਘਰੇ ਖੜੇ ਨੇ ਕਿਹਦੇ? ਮਿੱਤਰੋ, ਅੱਜ ਨੂੰ ਸੱਜਣ ਦੇ ਨਾਲ ਮਿਲਾਉਣੇ ਆ ਜਿਹਦੇ ਘਰੇ ਪਹੁੰਚੇ ਆ। ਨਾਂ ਬਾਈ ਦਾ ਭਿੰਦਾ। ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਭਿੰਦੇ?
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਭਰਾ ਜੀ? ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਬਾਈ, ਤੇਰੀ ਕਿਰਪਾ, ਬਾਕੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ।
ਠੀਕ ਹੋ? ਕੰਮ ਕਾਰ ਕਿਵੇਂ ਚੱਲ ਰਿਹਾ? ਨਾ ਚਲੋ ਵੱਡੀ ਗੱਲ ਆ, ਮਹਾਰਾਜ ਦੀ ਕਿਰਪਾ ਸਾਰਿਆਂ ਦੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਸੱਚੇ ਦਿਲ ਨਾਲ ਇਮਾਨਦਾਰੀ ਨਾਲ ਕੰਮ ਕਰਦੇ ਨਾ ਬਾਈ, ਫਿਰ ਗੁਰੂ ਮਹਾਰਾਜ ਆਪ ਸਹਾਈ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਬਾਈ, ਸਹੀ ਹੈ।
ਮਿੱਤਰੋ, ਤੁਹਾਨੂੰ ਨਾ ਇਹ ਬਾਈ ਦੇ ਬਾਰੇ ਦੱਸ ਦਿੰਨਾ, ਜਦੋਂ ਤੁਸੀਂ ਕੋਈ ਸੋਨਾਲੀਕਾ ਟਰੈਕਟਰ ਖਰੀਦਣਾ ਹੁੰਦਾ ਨਾ, ਚੁੱਪ ਕਰਕੇ ਬਾਈ ਲਵੇ ਆ ਜਾ ਕਰੋ। ਜੇ ਵੀਹ ਟਰੈਕਟਰ ਘਰੇ ਹੋਣ ਤਾਂ ਲਗਭਗ ਅਠਾਰਾਂ ਤੋਂ ਉੱਨੀ ਟਰੈਕਟਰ ਸੋਨਾਲੀਕੇ ਮਿਲਣਗੇ।
ਹਾਂਜੀ ਹਾਂਜੀ ਬਾਈ, ਆਪਾਂ ਸਪੈਸ਼ਲ ਸੋਨਾਲੀਕਾ ਦਾ ਕੰਮ ਹੀ ਕਰਦੇ ਆ ਬਾਈ।
ਸਹੀ ਗੱਲ ਹੈ ਨਾ ਬਾਈ? ਹਾਂ, ਉਦਾਂ ਟਰੈਕਟਰ ਤੁਸੀਂ ਵਿੱਚ ਕੋਈ ਕਟਵਾ ਕੇ ਜਾਣਾ ਤਾਂ ਕੱਟ ਵੀ ਲੈਂਦਾ ਹੈ, ਪਰ ਖਰੀਦਦਾ ਜ਼ਿਆਦਾ ਜਿਹੜਾ ਦਿਲ ਕਰਦਾ ਨਾ, ਇਹਦਾ ਸੋਨੇ ਲੀਕੇ ਨਾਲ ਅਟਕਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਟਰੈਕਟਰ ਆਪਾਂ ਸਾਰੇ ਹੀ। ਹਾਂਜੀ ਹਾਂਜੀ।
ਭਾਈ, ਸੋਨੇ ਲੀਕੇ ਕਾਹਤੋਂ ਖਰੀਦਦਾ, ਪਹਿਲਾਂ ਤਾਂ ਮੈਨੂੰ ਇਹ ਦੱਸ।
ਬਸ ਬਾਈ, ਇਹ ਆਪਣਾ ਪਹਿਲੇ ਦਿਨ ਤੋਂ ਬਸ ਰੂਲ ਆ ਵੀ ਆਪਾਂ ਸੋਨਾਲੀਕਾ ਟਰੈਕਟਰ ਹੀ ਲਾਉਣਾ, ਆਪਣਾ ਇੰਨਾ ਹੀ ਪ੍ਰੇਮ ਆ, ਕਿਉਂਕਿ ਮੇਰੇ ਕੋਲੇ ਗਾਹਕ ਇਹਦਾ ਪੱਕਾ ਲੱਗਿਆ ਹੋਇਆ ਬਾਈ ਸੋਨਾਲੀਕਾ ਦਾ।
ਪੱਕੇ ਗਾਹਕ ਲੱਗੇ ਹੋਏ ਆ।
ਹਾਂਜੀ ਹਾਂਜੀ, ਮੇਰੇ ਏਰੀਏ 'ਚ ਬਹੁਤ ਟਰੈਕਟਰ ਦਿੱਤਾ ਵਾ ਮੇਰਾ ਸੋਨਾਲੀਕਾ ਬਾਈ ਜੀ।
ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖਦੇ ਆ, ਉਹਨਾਂ ਨੂੰ ਵੀ ਕਹੀ ਹੈ ਨਾ ਵੀ ਜੇ ਕਿਸੇ ਨੇ ਸੋਨਾਲੀਕਾ ਲੈਣਾ ਹੁੰਦਾ, ਇੱਥੇ ਆ ਜਾ ਕਰਨਾ ਜੀਦੇ ਪਿੰਡ ਦੇ ਵਿੱਚ।
ਹਾਂਜੀ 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 ਹਾਂਜੀ।
ਆਪਾਂ ਕਿੱਥੇ ਜੀ ਖੜੇ ਆ ਬਈ, ਪਹਿਲਾਂ ਤਾਂ ਇਹ ਦੱਸਿਓ।
ਇਹ ਆਪਣਾ ਜੀਦਾ ਪਿੰਡ ਹੈ ਜੀ, ਬਠਿੰਡਾ ਡਿਸਟ੍ਰਿਕਟ ਹੈ।
ਹਾਂਜੀ
ਬਠਿੰਡੇ ਤੋਂ ਅੰਮ੍ਰਿਤਸਰ ਹਾਈਵੇ ਦੇ ਰੋਡ ਤੇ ਉੱਪਰ ਆਪਣਾ ਪਿੰਡ ਹੈ ਜੀ ਜੀਦਾ।
ਜੀ।
ਬਾਜਾਖਾਨਾ ਆਪਾਂ ਨੂੰ ਸੱਤ ਕਿਲੋਮੀਟਰ ਰਹਿ ਜਾਂਦਾ ਤੇ ਬਠਿੰਡਾ ਆਪਾਂ ਨੂੰ ਅਠਾਰਾਂ ਕਿਲੋਮੀਟਰ ਰਹਿ ਜਾਂਦਾ ਜੀ।
ਅਠਾਰਾਂ ਕਿਲੋਮੀਟਰ।
ਹਾਂਜੀ ਹਾਂਜੀ।
ਓਕੇ, ਆਪਾਂ ਵੀਰੇ ਅੱਜ ਦਿਖਾਵਾਂਗੇ ਚਾਰ ਟਰੈਕਟਰ ਹੈ।
ਹਾਂਜੀ ਬਾਈ ਜੀ, ਟਰੈਕਟਰ ਆਪਣੇ ਕੋਲ ਦੋ ਹੋਰ ਵੀ ਖੜੇ ਆ ਬਾਈ ਜੀ।
ਹਾਂਜੀ।
ਇੱਕ ਤਾਂ ਰਿਸ਼ਤੇਦਾਰ ਵਾਹਣ ਵਾਹੁਣ ਵਾਸਤੇ ਲੈ ਕੇ ਗਿਆ ਵਾ ਬਾਈ ਜੀ, ਇੱਕ ਚਲੋ ਕੋਈ ਕਮੀ ਪੇਸ਼ੀ ਸੀ, ਉਹ ਤਿਆਰ ਨਹੀਂ ਹੋਇਆ, ਉਹ ਆਪਾਂ ਤਾਂ ਵੀਡੀਓ ਦੇ ਵਿੱਚ ਨਹੀਂ ਲਿਆਂਦਾ ਬਾਈ ਜੀ।
ਹਾਂ, ਰਿਸ਼ਤੇਦਾਰਾਂ ਨੂੰ ਵੀ ਪਤਾ ਹੁੰਦਾ ਨਾ ਵੀ ਉੱਥੇ ਖੜੇ ਆਪਾਂ ਹੱਕ ਲਿਆਵਾਂਗੇ, ਜ਼ੋਰ ਨਾਲ ਲੈ ਜਾਂਦੇ ਆ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ।
ਬਈ ਆਪਾਂ ਸ਼ੁਰੂਆਤ ਕਰਦੇ ਹਾਂ ਸੋਨਾਲੀਕਾ ਡੀ ਏ ਸੱਠ ਆਰ ਐਕਸ ਤੋਂ।
ਹਾਂਜੀ ਹਾਂਜੀ ਬਾਈ।
ਟੌਪ ਮਾਡਲ ਸੋਨਾਲੀਕਾ ਇਹ। ਇਹ ਮਾਡਲ ਕਿੰਨਾ ਬਾਈ?
ਇਹ ਮਾਡਲ ਦੋ ਹਜ਼ਾਰ ਚੌਵੀ ਦਾ ਮਾਰਕ ਹੈ ਜੀ, ਇਹਦੀ ਆਰਸੀ ਆਪਾਂ ਬਣਾ ਕੇ ਦੇਣੀ ਆ ਦੋ ਹਜ਼ਾਰ ਪੱਚੀ ਦੀ ਬਾਈ ਜੀ ਗਾਹਕ ਨੂੰ।
ਅੱਛਾ, ਇਹ ਬਿੱਲਾਂ ਤੀ ਵਾਲੇ ਹੈ।
ਹਾਂਜੀ ਹਾਂਜੀ, ਬਿੱਲ ਵੀ ਨਹੀਂ ਕੱਟਿਆ, ਆਪਾਂ ਗਾਹਕ ਦੇ ਨਾਂ ਦੇ ਕਟਾ ਕੇ ਦੇਵਾਂਗੇ ਜੀ ਬਿੱਲ।
ਓਕੇ, ਚੌਵੀ ਮਾਡਲ ਹੈ, ਬਿੱਲ ਦੇ ਆਪਾਂ ਕਟਵਾ ਕੇ ਦੇਵਾਂਗੇ।
ਹਾਂਜੀ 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 ਇਹ ਓਨਲੀ ਬੱਤੀ ਤੇਤੀ ਕੁ ਘੰਟੇ ਚੱਲਿਆ ਜੀ।
ਬਈ ਇਹ ਚੱਲ ਕਿੰਨਾ ਕੁ ਗਿਆ ਹੋਣਾ?
ਆਪਾਂ ਵਾਹਣ ਵੂਹਣ ਆਪਦਾ ਵਾਹੀ ਜਾਂਦੇ ਸੀ, ਤੂੜੀ ਤਾੜੀ ਬਣਾਈ ਆ ਸਾਰੀ, ਪੰਜ ਸੱਤ ਘੰਟੇ ਆਪਾਂ ਚਲਾਇਆ ਹੋਊਗਾ ਜੀ, ਵੀਹ ਵੀਹ ਬਾਈ ਘੰਟੇ ਪਹਿਲਾਂ ਮੀਟਰ ਤੇ ਚੱਲਿਆ ਹੋਇਆ ਸੀ।
ਹਾਂ, ਓਕੇ, ਮਤਲਬ ਬੱਤੀ ਘੰਟੇ ਚੱਲਿਆ। ਬਾਈ, ਮੈਨੂੰ ਇੱਕ ਰਾਏ ਹੋਰ ਦਿਓ। ਹੁਣ ਇਹ ਟਰੈਕਟਰ ਕਈ ਵਾਰ ਹਰਿਆਣੇ ਚਲਾ ਜਾਵੇ, ਹਿਮਾਚਲ ਚਲਾ ਜਾਵੇ, ਆਪਾਂ ਬਿੱਲ ਉਹਨਾਂ ਦੇ ਨਾਂ ਤੇ ਕਟਵਾ ਦਾਂਗੇ?
ਹਾਂਜੀ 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 ਹਾਂਜੀ, ਕੋਈ ਚੱਕਰ ਨਹੀਂ, ਜਿੱਥੋਂ ਦਾ ਗਾਹਕ ਹੋਇਆ ਉਹਦੇ ਨਾਂ ਦੇ ਉੱਥੋਂ ਦੇ ਬਿੱਲ ਕਟਾ ਦੇ।
ਓਕੇ, ਜਾਨੀ ਕਿ ਸੱਜਣ ਕੋਈ ਵੀ ਹੋਇਆ, ਫਸਟ ਓਨਰ ਬਣੂਗਾ, ਹਨਾ?
ਹਾਂਜੀ ਹਾਂਜੀ ਹਾਂਜੀ, ਆਰਸੀ ਆਪਾਂ ਵੀ ਬਣਵਾ ਦਿਆਂਗੇ, ਜੇ ਗਾਹਕ ਨੇ ਆਪ ਬਣਾਉਣੀ ਆਪਦੇ ਥਰੂ ਆਪ ਵੀ ਬਣਾ ਸਕਦਾ ਜੀ।
ਓਕੇ, ਧਰਮੇ ਪਹਿਲਾਂ ਕੰਡੀਸ਼ਨ ਦਿਖਾ ਦੇ। ਬੱਤੀ ਘੰਟੇ ਜੇ ਚੱਲਿਆ ਹੋਇਆ ਨਾ, ਕੱਲਾ ਕੱਲਾ ਜਿਵੇਂ ਕਿ ਕੰਡਾ ਜਾਂ ਟਾਇਰਾਂ ਤੇ ਉਵੇਂ ਖੜਾ, ਚੈੱਕ ਕਰਵਾ ਦੇ ਬਾਈ।
ਹਾਂ ਹਾਂਜੀ ਹਾਂਜੀ।
ਇਧਰਲੇ ਪਾਸੇ ਵੀ ਆ ਜਾ, ਮਾਰਕਾ ਵੀ ਉਵੇਂ ਦਿਖਾ ਦੇ ਹਲੇ ਤੱਕ ਲੈ।
ਹਨਾ।
ਇਹ ਬਾਈ ਇਹ ਟਾਇਰ ਟੂਰ ਨਹੀਂ ਧੋਤੇ, ਚਲੋ ਘਰੇ ਕੰਮ ਲਈ ਜਾਂਦੇ ਸੀ।
ਹਾਂ ਧਰਮੇ ਗੇਰਾ ਗੂਰਾਂ ਤੇ ਸਾਰੇ ਹਾਲੇ ਤੱਕ ਲਿਫਾਫੇ ਵੀ ਉਦਾਂ ਹੀ ਚੜੇ ਹੋਏ ਆ।
ਹਾਂਜੀ।
ਭਿੰਦੇ ਬਾਈ ਇਹਨੂੰ ਸਟਾਰਟ ਕਰਕੇ ਦਿਖਾਈ। ਇਹ ਧਰਮੇ ਇਧਰ ਕੋਲ ਪੱਠੀ ਦਿਖਾ ਕੇ ਕਰਵਾਈ ਚੈੱਕ ਲੈ।
ਉਹ ਬਹਿਰਾਂ ਬੂਰਾਂ ਉਦਾਂ ਹੀ ਲੱਗੀਆਂ ਪਈਆਂ ਬਾਈ ਸਾਰੀਆਂ, ਮੋਹਰਾਂ ਮਾਰਾਂ ਉਦਾਂ ਹੀ।
ਹਾਂ ਆ ਲੈ ਦਿਖਾ ਦੇ ਲੈ, ਵਾਇਰਿੰਗ ਸਾਰੀ ਬਿਲਕੁਲ ਉਦਾਂ ਹੀ ਹੈ ਹਨਾ।
ਹਾਂਜੀ
ਤੇ ਸਟਾਰਟ ਕਰਿਓ ਉਸਤਾਦ ਇਹਨੂੰ। ਲੈ ਮਿੱਤਰੋ ਆਪਾਂ ਇਹਦੀ ਵੜਕ ਦੇਖਦੇ ਆ, ਜਿੱਦਾਂ ਏਜੰਸੀ 'ਚ ਖੜਾ ਹੁੰਦਾ ਨਾ ਗੱਲਬਾਤ ਸੇਮ ਹੀ ਆ, ਪਰ ਤੁਹਾਡਾ ਫਾਇਦਾ ਇਹਦੇ ਵਿੱਚੋਂ ਲੱਖਾਂ ਦਾ ਕਰਵਾ ਦਾਂਗੇ।
ਹਾਂਜੀ
ਮਾਰੀ ਬਈ ਸੈਲਫ। ਲੈ ਮਿੱਤਰੋ ਦਿਓ ਰੇਸ ਦਿਓ ਥੋੜੀ ਜਿਹੀ। ਹਾਂ ਕਰ ਦੇ ਬੰਦ। ਬੱਤੀ ਘੰਟੇ ਤਾਂ ਬਈ ਚੱਲ ਗਿਆ ਇਹ।
ਹਾਂਜੀ ਹਾਂ।
ਮੈਨੂੰ ਇਹ ਦੱਸੋ ਪਹਿਲਾਂ ਇਹਦੀ ਨਵੇਂ ਦੀ ਕੀਮਤ ਕਿੰਨੀ ਕੁ ਹੋਣੀ ਆ?
ਇਹ ਨਵਾਂ ਸਾਢੇ ਅੱਠ ਲੱਖ ਰੁਪਏ ਦਾ ਵੀਰੇ।
ਧਰਮੇ ਸਾਢੇ ਅੱਠ ਲੱਖ ਦਾ ਤਾਂ ਹੈਗਾ ਨਵਾਂ। ਦੇਖੀ ਰਿਮ ਚੈੱਕ ਕਰਵਾ ਦੇ, ਵੇਟ ਬੂਟ ਮਗਰਾੜ ਵਿੱਚੋਂ ਦਿਖਾ ਦੇ, ਇਧਰਲੇ ਪਾਸੇ ਵੀ ਆ ਜਾ। ਇਹ ਨਹੀਂ ਵੀ ਗੱਲ ਕਹਿਣ ਦੀ ਹੈ, ਜਮਾ ਹੀ ਨਵਾਂ ਪਿਆ ਟਰੈਕਟਰ। ਆ ਹੁੱਕ ਦਿਖਾ ਦੇ। ਮੈਂ ਕਹਿੰਦਾ ਟਰਾਲੀ ਬਾਈ ਇੱਕ ਵਾਰੀ ਪਈ ਹੋਣੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਲੈ ਇੱਕ ਵਾਰੀ ਟਰਾਲੀ ਪਈ ਹੋਊ ਘੱਟ ਤੋਂ ਘੱਟ ਚ। ਬਾਈ ਮੈਨੂੰ ਇਹ ਦੱਸ ਇਹਦੇ ਵਿੱਚ ਕਿੰਨਾ ਕੁ ਫਾਇਦਾ ਕਰ ਦਾਂਗੇ ਸੱਜਣਾ ਦਾ ਆਪਾਂ?
ਇਹ ਆਪਾਂ ਹਾਂ ਨਾ ਬਾਈ ਜੀ ਏਜੰਸੀ ਨਾਲੋਂ ਲੱਖ ਰੁਪਈਆ ਸਸਤਾ ਦੇ ਦੇ।
ਏਜੰਸੀ ਨਾਲੋਂ ਇੱਕ ਲੱਖ ਰੁਪਏ ਸਸਤਾ।
ਹਾਂਜੀ ਹਾਂਜੀ, ਸਾਢੇ ਸੱਤ ਲੱਖ ਰੁਪਏ ਦਾ ਆਪਾਂ ਟਰੈਕਟਰ ਦੇ ਦਿਆਂਗੇ। ਏਜੰਸੀ ਸਾਢੇ ਅੱਠ ਲੱਖ ਰੁਪਏ ਦਾ ਦਿੰਦੀ ਆ, ਕੋਈ ਮਾੜਾ ਮੋਟਾ ਮੌਕੇ ਤੇ ਗਾਹਕ ਦਾ ਹੋ ਜਾਂਦਾ ਵੀ ਮਾਨਤਾਨ ਉਦਾਂ ਹੀ ਆਪਾਂ ਕਰ ਲਾਂਗੇ ਭਰਾ
ਹੂੰ ਓਕੇ, ਹੋਰ ਮਾਨਤਾਨ ਕਰ ਦੇਂਗੇ ਥੋੜਾ ਜਿਹਾ ਵੱਧ ਇਹ ਚੋਂ।
ਜੀ। ਯਾਰ ਬਾਕੀ ਤੁਸੀਂ ਜਿੱਦਾਂ ਕਹੋਗੇ ਉਦਾਂ ਕਰ ਲਾਂਗੇ, ਕੋਈ ਚੱਕਰ ਨਹੀਂ।
ਲੈ ਮਿੱਤਰੋ ਆਜੋ ਕਰਾਂ, ਜੇ ਕਿਸੇ ਸੱਜਣ ਨੇ ਸਿੱਧਾ ਹੀ ਇੱਕ ਲੱਖ ਦਸ ਹਜ਼ਾਰ ਦਾ ਫਾਇਦਾ ਲੈਣਾ ਹਨਾ।
ਪਰ ਬਾਈ ਨਵੇਂ ਦਾ ਮੁਕਾਬਲਾ ਕਰਦਾ ਵੀ ਜਦੋਂ ਕਿਸੇ ਨੇ ਨਵਾਂ ਲੈਣ ਜਾਣਾ ਅਗਲੇ ਦਾ ਲੱਖ ਰੁਪਈਏ ਦਾ ਫਾਇਦਾ ਹੁੰਦਾ ਬਾਈ, ਬਹੁਤ ਵੱਡੀ ਗੱਲ ਆ ਲੱਖ ਰੁਪਈਆ ਵੀ ਕਿਸੇ ਤੇ।
ਹਾਂ ਬਹੁਤ ਵੱਡੀ ਗੱਲ ਹੈ।
ਪਰ ਟਰੈਕਟਰ ਜਮਾ ਸ਼ੋਰੂਮ ਕੰਡੀਸ਼ਨ ਦਾ ਹੀ ਆ ਬਾਈ ਜੀ।
ਲੈ ਮਿੱਤਰੋ ਚੱਕ ਲੋ ਕਰਾ ਕੇ।
ਹਾਂਜੀ।
ਤੇ ਬਾਈ ਜਿਹੜਾ ਇੱਧਰਲੇ ਪਾਸੇ ਖੜਾ ਯਾਰ ਆ ਵੀ ਦੱਸ ਦੇ ਹੁਣ।
ਇਹ ਦੋ ਹਜ਼ਾਰ ਤੇ ਇੱਕੀ ਮਾਡਲ ਆ ਜੀ।
ਇੱਕ ਹੀ ਹੋ ਗਿਆ ਮਾਡਲ, ਸਾਰਾ ਕੰਡੀਸ਼ਨ ਦਾ ਓਰੀਜਨਲ ਆ ਬਾਈ।
ਹਾਂਜੀ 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 ਹਾਂਜੀ, ਗਾਰੰਟੀ ਗਾਹਕ ਜਿੱਥੋਂ ਮਰਜ਼ੀ ਆਵੇ, ਕਿਤੋਂ ਖੁੱਲਿਆ ਹੋਵੇ ਮੇਰੀ ਉਹਦੀ ਵੀ ਗਾਰੰਟੀ ਆ, ਫਸਟ ਓਨਰ ਆ ਜੀ।
ਅੱਛਾ
ਸਰਕਾਰੀ ਨੰਬਰ ਪਲੇਟਾਂ ਵੀ ਟਰੈਕਟਰ ਨੂੰ ਉਦਾਂ ਹੀ ਲੱਗੀਆਂ ਵੀ।
ਲੱਗੀਆਂ ਹੋਈਆਂ ਨੇ। ਨੰਬਰ ਇਹਦਾ ਹੁਸ਼ਿਆਰ।
ਕੋਈ ਕੈਸ਼ ਦਾ ਟਰੈਕਟਰ ਆ ਜੀ, ਕੋਈ ਲੋਨ ਨਹੀਂ ਟਰੈਕਟਰ ਤੇ, ਫਸਟ ਓਨਰ ਆ ਜੀ।
ਹੂੰ ਓਕੇ।
ਇੱਕ ਹਜ਼ਾਰ ਤੇ ਪੈਂਤੀ ਘੰਟੇ ਜੈਨੂਅਨ ਚੱਲਿਆ, ਮੀਟਰ ਬੈਕ ਦੀ ਮੇਰੀ ਗਾਰੰਟੀ ਆ, ਗਾਹਕ ਜਿੱਥੋਂ ਮਰਜ਼ੀ ਆਵੇ ਤੇ ਜਿੱਥੋਂ ਮਰਜ਼ੀ ਚੈੱਕ ਕਰਾ ਲੇ।
ਲੈ ਵੀ ਮਿੱਤਰੋ ਇੱਕ ਹਜ਼ਾਰ ਪੈਂਤੀ ਘੰਟੇ ਚੱਲਿਆ ਹੋਇਆ, ਹੁਸ਼ਿਆਰਪੁਰ ਦਾ ਨੰਬਰ ਹੈ। ਬਾਕੀ ਵੀ ਪਿਛਲੇ
ਚਾਰੇ ਟਾਇਰ ਇਹਦੇ ਨਾਲ ਦੇ ਆ ਜੀ। ਆ ਬੰਦੇ ਨੇ ਜਿੱਦਣ ਨਵਾਂ ਕਢਾਇਆ ਸੀ ਬਾਹਠ ਹਜ਼ਾਰ ਦੀ ਜੋੜੀ ਆ, ਦੂਜੇ ਬਵੰਜਾ ਹਜ਼ਾਰ ਦੇ ਆ, ਇਹ ਬਾਈ ਨੇ ਉਦਾਂ ਹੀ ਨਵੇਂ ਪਵਾ ਲਏ ਸੀਗੇ।
ਹਾਂ ਉਦੋਂ ਹੀ ਨਵੇਂ ਪਵਾ ਦੇ।
ਹਾਂਜੀ ਹਾਂਜੀ ਹਾਂਜੀ, ਸ਼ੌਂਕ ਨਾਲ ਹੀ।
ਸਹੀ ਗੱਲ ਆ, ਰੇਡੀਅਲ ਟਾਇਰ ਚੜੇ ਹੋਏ ਆ।
ਹਾਂਜੀ, ਮਾਰਕਾ ਟਾਇਰਾਂ ਤੇ ਵੀ ਇੱਕੀ ਦਾ, ਆਹ ਟਾਇਰਾਂ ਤੇ ਵੀ ਇੱਕੀ ਦਾ ਜੀ।
ਠੀਕ ਹੈ, ਮੂਹਰਲੇ ਟਾਇਰ ਦੇ ਨਾਲ ਦੇ ਹੋਣੇ ਆ।
ਨਾ ਚਾਰੇ ਨਾਲ ਦੇ ਆ ਬਾਈ ਜੀ।
ਓਕੇ ਧਰਮੇ
ਹਾਂਜੀ ਹਾਂ, ਕਲੱਚ ਵੀ ਨਹੀਂ ਖੁੱਲਿਆ ਅਜੇ ਤੱਕ ਟਰੈਕਟਰ ਦਾ, ਸਾਰਾ ਉਦਾਂ ਦਾ ਉਦਾਂ ਹੀ ਪਿਆ ਬਾਈ ਜੀ।
ਹੂੰ ਐ ਮਾਰਦੇ ਕੈਮਰਾ ਦੇ ਕੱਲੇ ਕੱਲੀ ਨਿਕਲ ਹਨਾ, ਦਿਖਾ ਦੇ। ਲੈ ਇੱਧਰ ਵੀ ਆ ਜਾ ਪਿੱਛੇ ਆਹ ਤੇ ਸੀਟਾਂ ਤੋਂ ਹਾਲੇ ਤੱਕ ਨਾ ਕਾਗਜ਼ ਵੀ ਨਹੀਂ ਉਤਰੇ ਹੋਏ।
ਉਦਾਂ ਹੀ ਆ ਬਾਈ, ਸਾਰਾ ਕੁਝ ਉਦਾਂ ਹੀ ਪਿਆ। ਹਾਂਜੀ।
ਟਿਊਬਾਂ ਟਾਪਾਂ ਦਾ ਸਾਰਾ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਦੇ ਧਰਮੇ। ਤੇ ਮੈਨੂੰ ਇਹ ਦੱਸ ਭਿੰਦੇ ਬਾਈ ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ,
ਇਹਦੀ ਡਿਮਾਂਡ ਆਪਾਂ ਸਵਾ ਛੇ ਲੱਖ ਰੁਪਈਆ ਕਰਦੇ ਆਂ ਜੀ।
ਮੌਕੇ ਤੇ ਕਿੰਨੇ ਦਾ ਬਣੂ ਇਹ?
ਮਾਨ ਤਾਨ ਕਰ ਦਾਂਗੇ ਬਾਈ ਜੀ ਗਾਹਕ ਦਾ, ਜਿੱਦਾਂ ਤੁਸੀਂ ਕਹੋਗੇ ਆਪਾਂ ਉੱਦਾਂ ਕਰ ਲਾਂਗੇ, ਕੋਈ ਚੱਕਰ ਨਹੀਂ।
ਅੱਛਾ, ਇੱਕੀ ਮਾਡਲ ਆ।
ਹਾਂਜੀ ਹਾਂਜੀ। ਹਾਂਜੀ, ਇੱਕੀ ਮਾਡਲ ਹੈ ਜੀ, ਫਸਟ ਓਨਰ ਹੈ ਜੀ, ਕੈਸ਼ ਦਾ ਟਰੈਕਟਰ ਆ।
ਓਕੇ, ਲੈ ਮਿੱਤਰੋ ਕਰੋ ਸੰਪਰਕ, ਲੋਨ ਇਹਦੇ ਉੱਪਰ ਵੀ ਹੋ ਜੂ ਬਈ ਹਨਾ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦਾ ਹੋ ਜੂ ਬਈ ਭਿੰਦੇ ਤੇ?
ਇਹਦੇ ਤੇ ਸਾਢੇ ਪੰਜ ਲੱਖ ਰੁਪਏ ਦਾ ਲੋਨ ਹੋ ਜੂਗਾ।
ਸਿਰਫ ਪੰਜਾਹ ਹਜ਼ਾਰ ਲਿਆ ਕੇ ਤੁਸੀਂ ਮਾਲਕ ਬਣ ਸਕਦੇ ਹੋ।
ਹਾਂਜੀ ਹਾਂਜੀ
ਪੰਜਾਹ ਦੇ ਵਿੱਚੋਂ ਦਸ ਹਜ਼ਾਰ ਚੱਕਦਾ, ਚਾਲੀ ਹਜ਼ਾਰ ਚ ਮਾਲਕ ਬਣਾ ਦਈਏ।
ਹਾਂਜੀ ਹਾਂਜੀ ਕੋਈ।
ਆਜੋ ਮਿੱਤਰੋ, ਸਿਰਫ ਚਾਲੀ ਹਜ਼ਾਰ ਲਿਆਓ ਤੇ ਆਹ ਟਰੈਕਟਰ ਘਰੇ ਲੈ ਜਾਓ। ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਟਰੈਕਟਰ ਪੰਜਾਹ ਦਾ ਸੋਨਾਲੀਕਾ,
ਇਹ ਹੈਗਾ ਜੀ ਦੋ ਹਜ਼ਾਰ ਗਿਆਰਾਂ ਮਾਡਲ ਜੀ।
ਅੱਛਾ ਦੋ ਹਜ਼ਾਰ ਗਿਆਰਾਂ ਮਾਡਲ ਹੈ।
ਹਾਂਜੀ, ਫਸਟ ਓਨਰ ਟਰੈਕਟਰ ਹੈ ਜੀ ਇਹ।
ਓਕੇ,
ਠੀਕ ਹੈ, ਇਹ ਆਪਣੇ ਪਿੰਡ ਹੀ ਨਵਾਂ ਨਿਕਲਿਆ ਹੋਇਆ।
ਅਸੀਂ ਇੱਥੋਂ ਦੇ ਨਿਕਲਿਆ ਤੁਹਾਡੇ ਪਿੰਡ ਦੇ ਹੀ, ਫਿਰ ਤਾਂ ਗਾਰੰਟੀ ਪੂਰੀ ਹੈ, ਆਪਣੀਆਂ ਨਜ਼ਰਾਂ ਦੇ ਸਾਹਮਣੇ ਚੱਲਿਆ ਹੋਇਆ ਹੈ।
ਹਾਂਜੀ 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 ਆਪਾਂ ਪਿੰਡੋਂ ਹੀ ਲਿਆ। ਹਾਂ, ਇੱਕ ਸੌ ਇੱਕ ਪਰਸੈਂਟ ਗਾਰੰਟੀ ਆ, ਕੋਈ ਆਪਾਂ ਨੂੰ ਦਸ ਦਿਨ ਵਾਹ ਕੇ ਪੈਸੇ ਦੇ ਜੀ ਟਰੈਕਟਰ ਤੇ।
ਲੈ ਵੀ ਮਿੱਤਰੋ, ਖੜਾਵਾ ਚੈੱਕ ਕਰੋ ਟਰੈਕਟਰ ਦਾ ਪਹਿਲਾਂ ਤਾਂ।
ਹਾਂਜੀ,
ਧਰਮੇ ਸੋਹਣਾ ਹੀ ਬੜਾ ਲੱਗਦਾ ਖੜਾ ਜਿਹਾ ਟਰੈਕਟਰ।
ਟਾਇਰ ਇਹਦੇ ਚਾਰੇ ਜਮਾ ਨਿਊ ਆ ਜੀ।
ਹੂੰ, ਚਾਰੇ ਟਾਇਰ ਨਵੇਂ ਨੇ ਟਰੈਕਟਰ ਦੇ।
ਹਾਂਜੀ ਹਾਂਜੀ, ਸੀਏਟ ਕੰਪਨੀ।
ਇਹ ਨੰਬਰ ਵੀ ਤੇ ਆਫਰ ਬੜੇ ਇਹਦਾ ਬਠਿੰਡਾ ਜ਼ੀਰੋ ਤਿੰਨ।
ਇਹ ਬਠਿੰਡਾ ਨੰਬਰ ਹੈ ਜੀ, ਬਠਿੰਡਾ। ਹਾਂ, ਇਹਦੀ ਵੀ ਸਾਰੇ ਓਰੀਜਨਲ ਦੀ ਮੇਰੀ ਗਾਰੰਟੀ ਆ ਬਾਈ ਜੀ।
ਓਕੇ ਠੀਕ ਹੈ ਜੀ।
ਹਾਂਜੀ ਹਾਂਜੀ।
ਧਰਮੇ ਟਿਊਬਾਂ ਟਾਬਾਂ ਦਾ ਟਰੈਕਟਰ, ਲਿੰਕਾਂ ਦਾ ਪੂਰਾ ਹੀ ਚੰਗਾ ਹੈ, ਰਿਮਾਂ ਰੁਮਾਂ ਦਾ ਸਾਰਾ। ਤੇ ਮੈਨੂੰ ਇਹ ਦੱਸ ਬਾਈ, ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਆਪਾਂ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਕਰਦੇ ਆਂ ਬਾਈ ਜੀ।
ਤਿੰਨ ਲੱਖ ਤੇ ਸੱਤਰ ਹਜ਼ਾਰ।
ਹਾਂਜੀ ਹਾਂਜੀ।
ਮਾਡਲ ਦੱਸਿਆ ਸੀ ਗਿਆਰਾਂ ਮਾਡਲ।
ਦੋ ਹਜ਼ਾਰ ਗਿਆਰਾਂ। ਹਾਂਜੀ ਹਾਂਜੀ। ਇਹ ਡੀ I show ਦੇ ਵਿੱਚ ਆ ਗਿਆ ਜੀ, ਥੋੜੀ ਜਿਹੀ ਗਾਹਕ ਵੱਧ ਪਸੰਦ ਕਰਦਾ ਬਾਈ ਜੀ ਜ਼ਿਮੀਂਦਾਰੇ ਨੂੰ।
ਹਾਂ ਸਹੀ ਗੱਲ ਹੈ।
ਹਾਂਜੀ।
ਲੈ ਮਿੱਤਰੋ ਆਜੋ ਕਰਾਂ, ਟਰੈਕਟਰ ਪੂਰੀ ਗਾਰੰਟੀ ਵਾਲੀ ਆ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਡੀ I ਸੱਠ ਬਾਹਰ ਲਾਈਟਾਂ ਵਾਲਾ,
ਇਹ ਹੈਗਾ ਜੀ ਦੋ ਹਜ਼ਾਰ ਅੱਠ ਮਾਡਲ ਜੀ।
ਇਹ ਅੱਠ ਮਾਡਲ ਹੈ।
ਹਾਂਜੀ, ਪੰਜਾਬ ਨੰਬਰ ਹੈ ਜੀ, ਚਿੱਪ ਵਾਲੀ ਕਾਪੀ ਹੈ ਜੀ।
ਓਕੇ
ਆਧਾਰ ਕਾਰਡ ਤੋਂ ਲੈ ਕੇ ਬੰਦੇ ਦਾ ਸਾਰਾ ਇਹਦੇ ਪ੍ਰੂਫ ਮਿਲ ਜਾਣਗੇ ਜੀ, ਆਪਾਂ ਮਾਲਕ ਤੋਂ ਹੀ ਟਰੈਕਟਰ ਲਿਆ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਆਪਾਂ ਟਰੈਕਟਰ ਮੰਨ ਕੇ ਚੱਲੋ ਵਿੱਚ ਕੱਟਿਆ ਬਾਈ ਜੀ, ਉਦਾਂ ਹੀ ਖੜਾ ਤਾਂ ਹੀ ਧੋਤਾ ਧਾਤਾ ਨਹੀਂ ਗਾ ਜੀ ਇਹ।
ਅਸੀਂ ਵਿੱਚ ਕੱਟਿਆ। ਲੈ ਮਿੱਤਰੋ, ਹੁਣ ਧੋਊਗਾ ਤਾਂ ਉਹ ਭਾਗਾਂ ਵਾਲਾ ਜਿਹੜੇ ਇਹਨੂੰ ਲੈ ਕੇ ਜਾਊ।
ਹਾਂਜੀ ਹਾਂਜੀ
ਜੇ ਇਹ ਕੱਲ ਤੱਕ ਆ ਗਿਆ ਤਾਂ ਫਿਰ ਨਹੀਂ ਆਪਾਂ ਧੋ ਵੀ ਲਵਾਂਗੇ।
ਹਾਂਜੀ। ਇੰਜਨ ਗੇਅਰ ਦੀ ਮੇਰੀ ਗਾਰੰਟੀ ਹੈ, ਕੱਲ ਸਾਰੀ ਦਿਹਾੜੀ ਵਾਹਣ ਇਹਦੇ ਨਾਲ ਹੀ ਵਾਹਿਆ ਬਾਈ ਆਪਾਂ।
ਅੱਛਾ, ਇਹਦੇ ਨਾਲ ਹੀ ਵਾਹਿਆ।
ਹਾਂਜੀ ਹਾਂਜੀ ਹਾਂਜੀ। ਕੋਈ ਬਲੋ ਹੋਵੇ, ਕੋਈ ਪ੍ਰੈਸ਼ਰ ਘਟਾਉਂਦਾ ਹੋਵੇ, ਮੇਰੀ ਗਾਰੰਟੀ ਹੈ ਜੀ।
ਲੈ ਵੀ ਮਿੱਤਰ, ਹਾਂ ਕੰਡੀਸ਼ਨ ਦੇ ਵੀ ਸੱਜਣਾ ਓਰੀਜਨਲ ਵਾਲੀ ਹੈ।
ਹਾਂਜੀ ਹਾਂਜੀ। ਹੁੱਕ ਹੱਕ ਦਾ ਚੈੱਕ ਕਰਾ ਦੇ ਬਾਈ, ਕੋਈ ਟਰਾਲੀ ਤੇ ਨਹੀਂ ਚੱਲਿਆ, ਉਦਾਂ ਹੀ ਪਈ ਆ ਹੁੱਕ ਹੱਕ ਸਾਲੀ ਸਾਰੇ।
ਹੂੰ ਸਹੀ ਗੱਲ ਹੈ। ਬਾਕੀ ਉਦਾਂ ਟਰੈਕਟਰ ਚੰਗਾ ਵੀ ਹੈ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਬਣ ਜੂ ਭਿੰਦੇ ਵੀਰੇ?
ਇਹ ਆਪਾਂ ਮੁੱਲ ਇਹਦਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਕਰਦੇ ਆ ਜੀ, ਤੇ ਬਾਕੀ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਬਾਈ ਉਦਾਂ ਕਰ ਲਾਂਗੇ।
ਹੂੰ ਕਿੰਨੇ ਕੁ ਦਾ ਕਰ ਦੋਗੇ ਮੌਕੇ ਤੇ ਦੱਸ ਦਈਏ, ਕਿੰਨਾ ਕਮਾਨ ਤਾਨ ਕਰਦੀ ਹੈ?
ਦਸ ਕੁ ਹਜ਼ਾਰ ਰੁਪਈਆ ਮਾਨਤਾਨ ਕਰ ਦਿਆਂਗੇ ਬਾਈ ਆਪਾਂ ਗਾਹਕ ਦਾ।
ਓਕੇ, ਪਚਾਸੀ ਹੋ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਜੇ ਮੈਂ ਕਹਾਂ ਵੀ ਪਝੱਤਰ ਦਾ ਕਰਦੇ ਹੋ ਜੂ?
ਚਲੋ ਕੋਈ ਗੱਲ ਨਹੀਂ, ਪਰ ਇਦੋਂ ਘੱਟ ਹੋਣਾ ਨਹੀਂ ਕਿ ਗਾਹਕ ਕੋਲੇ ਆ ਕੇ ਕਵੇ ਹਨਾ ਵੀ ਬਾਈ ਨੇ ਕਿਹਾ ਸੀ ਵੀ ਸਾਡਾ ਹੋਰ ਮਾਨਤਾਨ ਕਰ, ਪਰ ਹੋਣਾ ਨਹੀਂ ਬਾਈ।
ਹਾਂ, ਹੋਣਾ ਨਹੀਂ ਤੋਂ ਘੱਟ।
ਹਾਂਜੀ ਹਾਂਜੀ, ਇਦੋਂ ਘੱਟ।
ਲੈ ਮਿੱਤਰੋ, ਪਝੱਤਰ ਦੇ ਵਿੱਚ ਇਹ ਬਣ ਜੂ। ਚਾਰੇ ਟਰੈਕਟਰ ਪੰਜਾਬ ਨੰਬਰ ਨੇ। ਉਹ ਪਹਿਲੇ ਦਾ ਤਾਂ ਨੰਬਰ ਹੀ ਨਹੀਂ ਹਾਲੇ ਤੱਕ ਆਇਆ ਹਨਾ ਜੀ।
ਹਾਂਜੀ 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 ਹਾਂਜੀ
ਉਹਦੀ ਤਾਂ ਆਰਸੀ ਵੀ ਉਹ ਭਰਾ ਦੇ ਨਾਂ ਤੇ ਬਣੂ ਜਿਹੜੇ ਇਹਨੂੰ ਲੈ ਕੇ ਜਾਊ ਹਨਾ।
ਹਾਂਜੀ ਹਾਂਜੀ। ਫਸਟ ਓਨਰ ਉਹੀ ਬਣੂਗਾ।
ਸਿਰਫ ਬੱਤੀ ਘੰਟੇ ਮਿੱਤਰੋ ਇਹ ਚੱਲਿਆ ਹੋਇਆ। ਬਾਕੀ ਤੁਹਾਨੂੰ ਸਾਰੇ ਟਰੈਕਟਰਾਂ ਦੀ ਡਿਟੇਲ ਦੱਸਦੀ। ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ, ਚੁੱਪ ਕਰਕੇ ਨੰਬਰ ਸਕਰੀਨ ਤੇ ਚੱਲਦਾ ਬਾਈ। ਭਿੰਦੇ ਦਾ ਪਿੰਡ ਹੈਗਾ ਜੀਦਾ, ਬਾਜੇਖਾਨੇ ਤੋਂ ਸੱਤ ਕਿਲੋਮੀਟਰ ਦੂਰ ਆ ਨਾ ਬਾਈ, ਬਠਿੰਡੇ ਤੋਂ ਅਠਾਰਾਂ ਕਿਲੋਮੀਟਰ ਦੂਰ ਆ।
ਹਾਂਜੀ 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 ਹਾਂਜੀ।
ਤੇ ਲੋਨ ਵੀ ਲਗਭਗ ਇਹ ਤਿੰਨ ਟਰੈਕਟਰਾਂ ਤੇ ਹੋ ਜੂ, ਚੌਥੇ ਤੇ ਹੋਣਾ ਨਹੀਂ, ਉਹਦੇ ਤੇ ਹੋਣਾ ਨਹੀਂ।
ਉਹਦੇ ਤੇ ਨਹੀਂ ਹੋਣਾ, ਤਿੰਨਾਂ ਤੇ ਹੋ ਜੂਗਾ।
ਤੁਸੀਂ ਕੋਈ ਟਰੈਕਟਰ ਵਿੱਚ ਕਟਵਾ ਕੇ ਜਾਣਾ ਤਾਂ ਵੀ ਬਾਈ ਕੱਟ ਲੂ, ਲੋਨ ਵੀ ਕਰਵਾ ਦੂ ਤੇ ਗਾਰੰਟੀ ਵੀ ਟਰੈਕਟਰਾਂ ਦੀ ਫੁੱਲ ਹੈ।
ਹਾਂਜੀ,
ਬਾਈ ਇੱਕ ਵਾਰੀ ਆਪਣਾ ਨੰਬਰ ਦੱਸਿਓ ਕਿਹੜਾ ਚੱਲਦਾ?
ਆਪਣਾ ਨੰਬਰ ਪੰਜ ਸੱਤ ਦੋ ਨੌਂ ਨੌਂ ਜੀ ਛਿਆਲੀ ਅੱਠ ਸੌ ਅਠੱਤੀ ਜੀ।
ਜੀ ਓਕੇ।
ਭਿੰਦਾ ਆਪਣਾ ਨਾਂ ਜੀ, ਠੀਕ ਹੈ। ਜੀਦਾ ਪਿੰਡ ਆ, ਬਠਿੰਡਾ ਡਿਸਟ੍ਰਿਕਟ ਹੈ।
ਕਰੋ ਮਿੱਤਰੋ ਸੰਪਰਕ।